ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰਪਾਲ ਸਿੰਘ Royal Travels ਤੋਂ ਔਰ USA ਜਾਣ ਲਈ ਤੁਹਾਨੂੰ ਤਾਜ਼ਾ ਜਾਣਕਾਰੀਆਂ ਹਮੇਸ਼ਾ ਇਸ ਚੈਨਲ ਤੇ ਲਗਾਤਾਰ ਮਿਲਦੀਆਂ ਨੇ। ਦੋਸਤੋ, US ਦੇ ਵਿੱਚ ਹਾਲੇ ਹੁਣੇ ਅੰਬੈਸੀ ਨੇ ਇੱਕ ਅੰਕੜੇ ਜਾਰੀ ਕੀਤੇ ਨੇ। ਅਸੀਂ 1.2 ਮਿਲੀਅਨ ਵੀਜ਼ਾਸ ਕਹਿੰਦੇ ਸੀ US embassy ਨੇ ਪ੍ਰੋਸੈਸ ਕੀਤੇ, ਬਟ ਤਾਜ਼ਾ ਜਾਣਕਾਰੀ ਅਨੁਸਾਰ ਸਾਲ 2023 ਦੇ ਵਿੱਚ US embassy ਨੇ 14 ਲੱਖ ਵੀਜ਼ਾਸ ਪ੍ਰੋਸੈਸ ਕੀਤੇ ਨੇ। ਇਹ ਬਹੁਤ ਵੱਡਾ ਨੰਬਰ ਹੈ ਔਰ ਅੱਜ ਦੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਜਿੰਨੇ ਵੀਜ਼ਾਸ US issue ਕਰਦਾ ਪੂਰੀ ਦੁਨੀਆ ਨੂੰ, ਉਹਦਾ 10% ਸਿੱਧਾ ਸਿੱਧਾ ਇੰਡੀਆ ਦਾ ਕੋਟਾ ਆ। ਔਰ ਸਾਡਾ ਇੰਡੀਆ ਦਾ ਕੋਟਾ ਜਿਹੜਾ 1 ਮਿਲੀਅਨ ਵੀਜ਼ਾਸ ਦਾ ਆ, ਲਗਭਗ 10 ਲੱਖ ਵੀਜ਼ਾਸ। ਪਰ ਪਿਛਲੇ ਸਾਲ ਦੇ ਮੁਕਾਬਲੇ, ਪਿਛਲੇ ਸਾਲ ਦਾ ਕੋਟਾ ਵੀ ਸਮਝ ਲਓ ਇਸ ਸਾਲ ਦੇ ਵਿੱਚ ਆ ਗਿਆ ਸੀ 2023 ਦੇ ਵਿੱਚ, 22 ਦੇ ਵੀਜ਼ਾਸ ਥੋੜੇ ਘੱਟ ਆਏ ਸੀ। ਸੋ 2023 ਦੇ ਵਿੱਚ 14 ਲੱਖ ਵੀਜ਼ਾਸ ਪ੍ਰੋਸੈਸ ਕੀਤੇ, ਇਹ ਬਹੁਤ ਵੱਡਾ ਨੰਬਰ ਆ। ਔਰ ਐਡਾ ਵੱਡਾ ਨੰਬਰ ਹੈ ਕਿ ਇਸ ਮੁਲਕ ਦੇ ਨੇੜੇ ਤੇੜੇ, ਇਸ ਨੰਬਰ ਦੇ ਨੇੜੇ ਤੇੜੇ ਦੁਨੀਆ ਦਾ ਕੋਈ ਹੋਰ ਮੁਲਕ ਨਹੀਂ ਹੈ। ਔਰ ਇਹਦੇ ਨਾਲ ਇੱਕ ਹੋਰ ਨਵੀਂ ਜਾਣਕਾਰੀ ਹੈ ਕਿ ਜਿਹੜਾ ਵੀਜ਼ਾ ਦਾ ਵੇਟ ਟਾਈਮ ਹੈ ਜਾਂ ਜਿਹੜੀ ਅਪਾਇੰਟਮੈਂਟ ਦਾ ਵੇਟ ਟਾਈਮ ਹੈ, ਉਹ ਇਸ ਸਮੇਂ 'ਚ 75% ਤੱਕ ਰਿਡਿਊਸ ਹੋ ਗਿਆ ਹੈ। ਹਾਲੇ ਵੀ ਅਪਾਇੰਟਮੈਂਟ ਸਾਨੂੰ ਲਗਾਤਾਰ ਨਹੀਂ ਮਿਲ ਰਹੀਆਂ, ਅਪਾਇੰਟਮੈਂਟਸ ਵਿੱਚ ਦੇਰੀ ਹੈ, ਬਟ ਜਿਹੜਾ ਰਿਡਿਊਸਡ ਪੀਰੀਅਡ ਹੈ ਉਹਦਾ ਮਤਲਬ ਇਹ ਹੋ ਗਿਆ ਕਿ ਇਸ ਸਾਲ ਜਿਹੜਾ ਵੀਜ਼ਾ ਕੋਟਾ ਆ ਉਹ ਹੋਰ ਇਨਕਰੀਜ਼ ਹੋ ਸਕਦਾ ਹੈ। ਇਸ ਸਾਲ ਦੀਆਂ ਵੀਜ਼ਾ ਪ੍ਰੋਸੈਸਿੰਗ ਜਿਹੜੀ ਆ ਉਹ ਹੋਰ ਬਿਹਤਰ ਹੋ ਸਕਦੀਆਂ ਨੇ। US ਇਕਲੌਤਾ ਮੁਲਕ ਆ ਜਿਹੜਾ ਬਾਕੀ ਪੂਰੀ ਦੁਨੀਆ ਤੋਂ ਅਲੱਗ ਤਰੀਕੇ ਨਾਲ ਵੀਜ਼ਾਸ ਨੂੰ ਪ੍ਰੋਸੈਸ ਕਰਦਾ ਹੈ। ਸਾਰੀ ਦੁਨੀਆ ਐਪਲੀਕੇਸ਼ਨਸ ਨੂੰ ਮੈਥਮੈਟਿਕਲੀ ਵੇਖਦੀ ਹੈ। US ਜਿਹੜੀ ਵੀਜ਼ਾ ਪ੍ਰੋਸੈਸ ਆ, US visa ਇੰਟਿਊਸ਼ਨ ਦੇ ਬੇਸ ਦੇ ਉੱਪਰ ਆ। ਤੁਸੀਂ ਜਾ ਕੇ ਵੀਜ਼ਾ ਅਫਸਰ ਨਾਲ 2-4 ਮਿੰਟ ਗੱਲਬਾਤ ਕਰਦੇ ਹੋ ਔਰ ਉਹੀ ਵੀਜ਼ੇ ਦਾ ਫੈਸਲਾ ਆ। ਔਰ Royal Travels ਪਿਛਲੇ ਲਗਭਗ ਬਹੁਤ ਸਾਲਾਂ ਤੋਂ ਤੁਹਾਨੂੰ ਇਮੀਗ੍ਰੇਸ਼ਨ ਦੇ ਸੈਕਟਰ ਦੇ ਵਿੱਚ ਜਾਣਿਆ ਪਛਾਣਿਆ ਨਾਮ ਆ ਔਰ ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ, ਐਮਬੈਸੀ ਜਾਂਦੇ ਹੋ, ਹਰ ਅੱਖਰ ਜਿਹੜਾ ਤੁਹਾਨੂੰ ਉੱਥੇ ਪੁੱਛਿਆ ਜਾਂਦਾ ਉਹ ਤੁਹਾਨੂੰ ਪਹਿਲਾਂ ਤੋਂ ਪਤਾ ਹੁੰਦਾ ਔਰ ਹਰ ਅੱਖਰ ਜਿਹੜਾ ਤੁਸੀਂ ਜਵਾਬ ਦੇਣਾ ਉਹ ਤੁਹਾਨੂੰ ਪਹਿਲਾਂ ਤੋਂ ਪਤਾ ਹੋਇਆ। ਇਹ ਕੋਈ ਜਾਦੂ ਨਹੀਂ ਹੈ ਦੋਸਤੋ, ਇਹ ਸਾਡਾ ਆਪਣਾ ਕਹਿ ਲਓ ਕਿ ਯਕੀਨ ਹੈ ਜਿਹਦੇ ਨਾਲ ਸਾਨੂੰ ਪਤਾ ਕਿ ਤੁਹਾਡੇ ਕੇਸ ਦੇ ਵਿੱਚ ਪੋਸੀਬਲ ਸਵਾਲ ਕੀ ਹੋ ਸਕਦੇ ਨੇ, ਤੁਹਾਡੇ ਕੇਸ ਦੀਆਂ ਸਿਚੁਏਸ਼ਨਸ ਕੀ ਹੋ ਸਕਦੀਆਂ, ਤੁਹਾਡੇ ਕੇਸ ਦੀਆਂ ਕੁਐਰੀਜ਼ ਕੀ ਹੋ ਸਕਦੀਆਂ ਨੇ, ਤੁਹਾਡੇ ਕੇਸ ਵਿੱਚ ਵੀਜ਼ਾ ਅਫਸਰ ਤੁਹਾਡੇ ਕੋਲ ਜਾਣਨਾ ਕੀ ਚਾਹੁੰਦਾ ਹੋ ਸਕਦਾ ਹੈ ਔਰ ਇਹਨਾਂ ਦੇ ਉੱਪਰ ਅਸੀਂ ਬਖੂਬੀ ਮਾਸਟਰੀ ਰੱਖੀ ਹੋਈ ਹੈ। ਸੋ ਵੀਜ਼ਾਸ US ਦੇ ਵਿੱਚ ਲੈਣੇ ਬਿਲਕੁਲ ਮੁਸ਼ਕਲ ਨਹੀਂ ਹੈਗੇ। ਹਾਲਾਂ ਬਹੁਤ ਸਟੂਡੈਂਟਸ ਡਰਦੇ ਨੇ, ਬਹੁਤ ਐਪਲੀਕੈਂਟ ਟੂਰਿਸਟ ਡਰਦੇ ਨੇ, ਬਹੁਤ ਸਾਰੇ ਲੋਕਾਂ ਦੀਆਂ ਪਟੀਸ਼ਨਸ ਪਈਆਂ ਨੇ, ਉਹਨਾਂ ਨੂੰ ਡਰ ਹੈ ਕਿ ਸ਼ਾਇਦ ਪਟੀਸ਼ਨ ਪਈ ਹੋਵੇ, ਸ਼ਾਇਦ ਵੀਜ਼ਾ ਨਹੀਂ ਆਂਦਾ। ਇਹ ਸਭ ਬਕਵਾਸ ਹੈ। ਔਰ ਬਹੁਤ ਸਾਰੇ ਅਟਾਰਨੀਜ਼ ਕਹਿੰਦੇ ਨੇ ਕਿ ਤੁਹਾਡੀ ਪਟੀਸ਼ਨ ਪਈ, ਤੁਸੀਂ ਇਮੀਗ੍ਰੈਂਟ ਵੀਜ਼ਾ ਨਹੀਂ ਪਾ ਸਕਦੇ। ਮੈਂ ਅਗੇਨ ਉਹਨੂੰ ਵੀ ਸਿਰੇ ਤੋਂ ਖਾਰਜ ਕਰਦਾ ਹਾਂ। ਅਸੀਂ ਆਪਣੇ ਲਾਈਫ ਟਾਈਮ ਦੇ ਵਿੱਚ ਬਹੁਤ ਸਾਰੇ immigrant visa, non immigrant visas ਹਾਸਲ ਕੀਤੇ ਨੇ ਔਰ ਇਹੀ ਯਕੀਨ ਹੈ ਜਿਹੜਾ ਸਾਨੂੰ ਲਗਾਤਾਰ ਇਸ ਗੱਲ ਲਈ ਪ੍ਰੇਰਨਾ ਦਿੰਦਾ ਹੈ ਕਿ ਅਸੀਂ ਤੁਹਾਡੇ ਤੱਕ ਇਹ ਜਾਣਕਾਰੀਆਂ ਲਗਾਤਾਰ ਪਹੁੰਚਾਉਂਦੇ ਰਹੀਏ। ਸੋ ਅੱਜ ਵੀ US visa ਹਾਸਲ ਕਰਨਾ ਚਾਹੁੰਦੇ ਹੋ, ਤੁਹਾਨੂੰ ਕਿਊ ਦੇ ਵਿੱਚ ਲੱਗਣਾ ਪਊਗਾ, ਰਾਤੋਂ ਰਾਤ ਨਹੀਂ ਆਊਗਾ, ਤੁਹਾਨੂੰ 2-3 ਮਹੀਨੇ ਦਾ ਸਬਰ ਕਰਨਾ ਪਊਗਾ।
ਅਗਰ ਇੰਨਾ ਸਭ ਕੁਝ ਕਰ ਸਕਦੇ ਹੋ ਤਾਂ ਅਸੀਂ ਰੈਡੀ ਹਾਂ ਤੁਹਾਡੀਆਂ ਵੀਜ਼ਾ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰਨ ਲਈ। ਸੋ ਮੈਨੂੰ ਔਰ ਮੇਰੀ ਟੀਮ ਨੂੰ ਆ ਕੇ ਮਿਲ ਸਕਦੇ ਹੋ, ਚਾਹੇ ਤੁਹਾਡਾ ਕੇਸ ਪੁਰਾਣਾ ਰਿਫਿਊਜ਼ ਹੋਇਆ, ਚਾਹੇ ਕਿਸੇ ਵੀ ਕਿਸਮ ਦਾ ਕੇਸ ਦੇ ਵਿੱਚ ਕੋਈ ਗੜਬੜੀ ਹੋਈ ਹੈ, ਚਾਹੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਇਸ ਐਮਬੈਸੀ ਜਾ ਕੇ ਬਿਲਕੁਲ ਹੀ ਨਾ ਇਨਸਾਫੀ ਹੋਈ ਹੈ, ਜਾਂ ਤੁਹਾਨੂੰ ਲੱਗਦਾ ਕਿ ਵੀਜ਼ਾ ਅਫਸਰ ਨੇ ਤੁਹਾਡੇ ਕੇਸ ਨੂੰ ਕੰਸੀਡਰ ਹੀ ਨਹੀਂ ਕੀਤਾ ਤੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ, ਤੁਹਾਡੇ ਕੋਲ ਕੋਈ ਪੁੱਛਿਆ ਹੀ ਨਹੀਂ, ਤਾਂ ਤੁਹਾਨੂੰ ਸਾਡੀ ਬਿਹਤਰ ਲੋੜ ਹੈ। ਸੋ ਕਾਲ ਕਰੋ 92168 92168, ਮੈਨੂੰ ਔਰ ਮੇਰੀ ਟੀਮ ਨਾਲ ਆ ਕੇ ਮਿਲੋ ਔਰ ਅਮਰੀਕਾ ਜਾਣ ਦੇ ਸੁਪਨੇ ਸੱਚ ਕਰਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ।